ਅਹ ਬੀਬੀ ਪਿੰਡ ਕਿਹੜਾ? ਬੀਬੀ ਪਿੰਡ ਕਿਹੜਾ?
ਮੇਰਾ
ਹਾਂ।
ਪਹਿਲਾਂ ਤਾਂ ਮੈਂ ਤਾਂ ਮੇਰਾ ਨਹੀਂ ਸੀ, ਸੱਚੀ ਗੱਲ ਕਰਨੀ।
ਅੱਛਾ ਜੀ।
ਧਨੌਲੇ ਤੋਂ।
ਤੁਸੀਂ ਵੀ ਆਪਦੀ ਇਨਸਾਨੀਅਤ ਦਾ ਫਰਜ਼ ਜ਼ਰੂਰ ਅਦਾ ਕਰੋ। ਵੀਡੀਓ ਨੂੰ ਜਲਦ ਤੋਂ ਜਲਦ, ਛੇਤੀ ਤੋਂ ਛੇਤੀ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਮਾਤਾ ਦੇ ਘਰ ਦੇ ਲੱਭਣ ਦੇ ਵਿੱਚ ਆਸਾਨੀ ਹੋ ਸਕੇ।
ਠੰਡ ਕਿੰਨੀ ਪੈ ਰਹੀ ਹੈ। ਆਪਣੀ ਰਜਾਈ ਦੇ ਵਿੱਚ ਮੈਂ ਪਾ ਕੇ ਰੋਟੀ ਪਾਣੀ ਖਵਾ ਕੇ ਆਪਣੇ ਘਰੇ ਰੱਖਿਆ ਹੋਇਆ। ਬਾਕੀ ਗਰੀਬ ਬੰਦਾ ਮੈਂ ਵੀ ਆ।
ਮੈਨੂੰ ਵੀ ਮਾਰਦੇ ਸੀ।
ਤੈਨੂੰ ਮਾਰਦੇ ਸੀਗੇ?
ਹਮ, ਅੱਜ ਦੀ ਰਾਤ ਮੈਨੂੰ ਰੱਖ ਲੈ, ਤੜਕੇ ਮੈਂ ਵਗ ਜਾਊਂ।
ਮੈਂ ਤਾਂ ਆਪਦੇ ਬਾਰੇ ਵੀ ਮਾਂ ਪਿਓ ਵਾਂਗੂ ਸਮਝ ਕੇ ਜੋ ਮਰਜ਼ੀ ਪਿੰਡ ਵਾਲੇ ਕਹੀ ਜਾਣ ਨਾ ਕਹੀ ਜਾਣ।
ਪਰ ਮੈਂ ਮੇਰਾ ਗੁਣ ਮੇਰੇ ਗੁਣ ਨਹੀਂ ਭੁਲਾਉਂਦੀ। ਪਹਿਲਾਂ ਤਾਂ ਮੇਰੀ ਕੁੜੀ ਮ- ਮੁੰਡਾ ਮਰ ਗਿਆ।
ਅੱਛਾ ਜੀ।
ਫਿਰ ਮੇਰੀ ਕੁੜੀ ਮਰ ਗਈ।
ਅੱਛਾ ਜੀ।
ਪਹਿਲਾਂ ਪ੍ਰਾਹੁਣਾ ਮੁੱਕ ਗਿਆ।
ਠੀਕ ਹੈ ਜੀ।
ਹੁਣ ਆ ਮੁੰਡਾ ਸੀ ਜਿਹਦਾ ਮੈਂ ਆਸਰਾ ਲੈ ਕੇ ਬੈਠੀ ਸੀ, ਉਹ ਵੀ ਬਾਹਰ ਤਾਂ।
ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਆਪਣੇ ਪਿੰਡ ਦੇ ਵਿੱਚ ਖੜਾ ਤੇ ਮੇਰੇ ਪਿੰਡ ਦੇ ਵਿੱਚ ਇੱਕ ਮਾਤਾ ਆਈ ਹੋਈ ਆ, ਬਜ਼ੁਰਗ ਮਾਤਾ ਵੀ, ਜਿਹੜੀ ਪਹਿਲਾਂ ਵੀ ਪਿਛਲੇ ਸਾਲ ਵੀ ਮਾਤਾ ਆਈ ਸੀ ਬਜ਼ੁਰਗ, ਤੇ ਮਾਤਾ ਨੂੰ ਆਪਣੇ ਪਿੰਡ ਟਿਕਾਣੇ ਦਾ ਕੋਈ ਪਤਾ ਨਹੀਂ, ਨਾ ਕਿਸੇ ਘਰ-ਬਾਰ ਦਾ ਪਤਾ, ਕਿਉਂਕਿ ਮਾਤਾ ਬਹੁਤ ਜ਼ਿਆਦਾ ਬਿਰਧ ਆ। ਮਾਤਾ ਦੀ ਇੱਕ ਅੱਖ ਵੀ ਮਰੀ ਹੋਈ ਆ ਵੀ ਚੰਗੀ ਤਰ੍ਹਾਂ ਉਹਨੂੰ ਦਿਖਾਈ ਵੀ ਨਹੀਂ ਦਿੰਦਾ ਤੇ ਚੰਗੀ ਤਰ੍ਹਾਂ ਬੋਲ ਵੀ ਨਹੀਂ ਪਾਉਂਦੀ। ਤੇ ਹੁਣ ਪਿੰਡ ਵਿੱਚ ਕਹਿੰਦੇ ਆ ਵੀ ਮਾਤਾ ਦੀ ਉਹ ਉਸ ਘਰ ਨਾਲ ਰਿਸ਼ਤੇਦਾਰੀ ਆ, ਕੋਈ ਕਹਿੰਦਾ ਮਾਤਾ ਦੀ ਇਸ ਘਰ ਨਾਲ ਰਿਸ਼ਤੇਦਾਰੀ ਆ। ਤੇ ਹੁਣ ਪਹਿਲਾਂ ਬਜ਼ੁਰਗ ਸੀਗੇ, ਉਹਨਾਂ ਨੂੰ ਪਤਾ ਸੀਗਾ ਵੀ ਕਿਹਦੀ ਰਿਸ਼ਤੀ ਕਿਹਦੇ ਨਾਲ ਸੀਗੀ। ਤੇ ਹੁਣ ਮਾਤਾ ਨੂੰ ਕੋਈ ਕਿਸੇ ਦੇ ਘਰੇ ਛੱਡ ਆਉਂਦਾ ਵਾ ਧੱਕੇ ਨਾਲ, ਕੋਈ ਕਿਸੇ ਦੇ ਘਰੇ ਛੱਡ ਆਉਂਦਾ ਧੱਕੇ ਦੇ ਨਾਲ। ਤੇ ਮਾਤਾ ਹੁਣ ਕਈ ਦਿਨਾਂ ਤੋਂ ਸਾਡੇ ਪਿੰਡ ਦੇ ਸਰਦਾਰ ਸੁਖਦੇਵ ਸਿੰਘ ਚੌਂਕੀਦਾਰ, ਉਹਨਾਂ ਨੇ ਆਪਣੇ ਘਰੇ ਰੱਖੀ ਹੋਈ ਆ ਮਾਤਾ, ਕਿਉਂਕਿ ਹੁਣ ਤੁਸੀਂ ਦੇਖ ਰਹੇ ਹੋ ਵੀ ਇੰਨੀ ਕੜਾਕੇ ਦੀ ਠੰਡ ਪੈ ਰਹੀ ਹੈ ਤੇ ਇੱਕ ਆਮ ਇਨਸਾਨ ਨੂੰ ਕਿੰਨੀ ਠੰਡ ਲੱਗਦੀ ਆ, ਤੇ ਉਹ ਮਾਤਾ ਤਾਂ ਫਿਰ ਵੀ ਬਿਰਧ ਆ ਬਹੁਤ ਜ਼ਿਆਦਾ। ਤੇ ਉਸ ਸੁਖਦੇਵ ਸਿੰਘ ਚੌਂਕੀਦਾਰ ਨੇ ਆਪਣੇ ਘਰੇ ਰੱਖੀ ਹੋਈ ਆ ਮਾਤਾ, ਦੋ ਦਿਨਾਂ ਤੋਂ ਮਾਤਾ ਦੀ ਸੇਵਾ ਕਰ ਰਿਹਾ ਵਾ ਤੇ ਆਪਾਂ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਦੋਸਤੋ, ਆਪਾਂ ਹੁਣ ਗੱਲਬਾਤ ਕਰਦੇ ਹਾਂ ਸਾਡੇ ਪਿੰਡ ਦੇ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ। ਦੇਖੋ ਜੀ, ਬਾਤ ਵੀ ਪਿੰਡ ਦੇ ਵਿੱਚ ਮੈਂ ਸੁਖਦੇਵ ਸਿੰਘ ਚੌਂਕੀਦਾਰ ਹਾਂ ਅਤੇ ਇੱਕ ਬੀਬੀ ਆਈ ਹੋਈ ਆ। ਪਹਿਲਾਂ ਰਹਿ ਕੇ ਗਏ ਸੀਗੇ, ਹੁਣ ਨਹੀਂ ਪਤਾ ਲੱਗਦਾ ਵੀ ਜੇ ਆਪਾਂ ਸੋਚੀਏ ਵੀ ਠੰਡ ਕਿੰਨੀ ਪੈ ਰਹੀ ਆ। ਆਪਣੀ ਰਜਾਈ ਦੇ ਵਿੱਚ ਮੈਂ ਪਾ ਕੇ ਰੋਟੀ ਪਾਣੀ ਖਵਾ ਕੇ ਆਪਣੇ ਘਰੇ ਰੱਖਿਆ ਹੋਇਆ। ਬਾਕੀ ਗਰੀਬ ਬੰਦਾ ਮੈਂ ਵੀ ਹਾਂ।
ਤੇ ਮੈਂ ਕੀ ਗੱਲ ਸੁਣਾ, ਦੇਖੋ ਜੀ ਬਾਅਦ 'ਚ ਵੀ ਇੰਨਾ ਸਾਂਭ ਨਹੀਂ ਹੋ ਸਕਦਾ, ਮੈਂ ਕੰਮਕਾਰ ਵਾਲੇ ਬੰਦੇ ਆ ਜੀ। ਹੁਣ ਆਪਾਂ ਗੱਲ ਨਾ ਦੇਖੋ ਵੀ ਜਿੰਨਾਂ ਦਾ ਬਾਅਦ 'ਚ ਪਰਿਵਾਰ ਆ, ਚਲੋ ਕੋਈ ਨਹੀਂ ਮੰਨਦੇ ਆ, ਉਹ ਤਾਂ ਪਰਿਵਾਰ ਕੋਈ ਨਹੀਂ ਹੈਗਾ।
ਤੇ ਦੋਸਤੋ, ਤੁਸੀਂ ਆ ਸਾਡੇ ਪਿੰਡ ਦੇ ਸੁਖਦੇਵ ਸਿੰਘ ਚੌਂਕੀਦਾਰ, ਇਹਨਾਂ ਦੇ ਘਰ ਦੇ ਹਾਲਾਤ ਦੇਖ ਸਕਦੇ ਹੋ ਕਿੰਨੇ ਮਾੜੇ ਆ, ਕਿਉਂਕਿ ਇਸ ਨੇ ਇਨਸਾਨ ਨੇ ਵੀ ਇੱਕ ਇਨਸਾਨ ਇਨਸਾਨੀਅਤ ਦਾ ਫਰਜ਼ ਇਹ ਮਾਤਾ ਨੂੰ ਘਰੇ ਰੱਖ ਕੇ ਇਨਸਾਨ ਇਨਸਾਨੀਅਤ ਦਾ ਫਰਜ਼ ਅਦਾ ਕੀਤਾ ਵਾ। ਤੇ ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਆਪਦੀ ਇਨਸਾਨੀਅਤ ਦਾ ਫਰਜ਼ ਅਦਾ ਅਦਾ ਕਰਿਓ, ਕਿਉਂਕਿ ਕੀ ਪਤਾ ਵੀ ਤੁਹਾਡੀ ਵੀਡੀਓ ਸ਼ੇਅਰਨ ਦੇ ਕਰਨ ਦੇ ਨਾਲ ਮਾਤਾ ਦਾ ਘਰ-ਬਾਰ ਪਤਾ ਲੱਗ ਜਾਵੇ ਤੇ ਮਾਤਾ ਦੇ ਘਰੇ ਪਹੁੰਚ ਸਕੇ। ਤੇ ਆਪਾਂ ਹੁਣ ਮਾਤਾ ਇਹ ਤੋਂ ਤੁਹਾਨੂੰ ਮਾਤਾ ਦਿਖਾ ਦਿੰਦੇ ਹਾਂ ਇੱਕ ਵਾਰ ਅੰਦਰ ਆਹ ਦੇਖੋ ਤੁਸੀਂ ਉਹਦੇ ਅੰਦਰ ਆ ਮਾਤਾ ਦੇਖ ਲਓ, ਮਾਤਾ ਉਹ ਮਾਤਾ ਦੀ ਇੱਕ ਅੱਖ ਬਿਲਕੁਲ, ਮਾਤਾ ਦੇ ਹਾਲਾਤ ਦੇਖ ਸਕਦੇ ਹੋ ਤੁਸੀਂ।
ਉੱਠੋ ਮੜਿਆ ਬੀਬੀ, ਉੱਠੋ ਮੜਿਆ ਮੈਂ ਆਪਦਾ ਕਬੂਤਰ ਮੁੰਡਾ ਉਹਨਾਂ ਦੇਖ ਲਿਆ ਜੀ, ਮੈਂ ਨਾ ਆਪਦਾ ਬਾਅਦ 'ਚ ਮੈਂ ਪੂਰਾ ਬਾਅਦ 'ਚ ਲਾਇਆ, ਸਾਰਾ ਕੀਤਾ ਮੈਂ।
ਹੂੰ।
ਤੇ ਦੇਖੋ ਚਲੋ ਹੂੰ ਹੂੰ ਪਿੰਡ ਦਾ ਬੀਬੀ ਪਿੰਡ ਕਿਹੜਾ?
ਮਾਤਾ ਨੂੰ ਪਿੰਡ ਬਾਰੇ ਕੁਛ, ਪਿੰਡ
ਬੀਬੀ ਪਿੰਡ ਕਿਹੜਾ?
ਮੇਰਾ
ਹਾਂ,
ਪਹਿਲਾਂ ਤਾਂ ਮੈਂ ਤਾਂ ਨਾਲ ਰਹਿੰਦੀ ਸੀ, ਸੱਚੀ ਗੱਲ ਕਰੂੰ।
ਅੱਛਾ ਜੀ,
ਧਨੌਲੇ ਤੋਂ ਪ੍ਰਾਹੁਣਾ ਵੇਚ ਗਿਆ,
ਅੱਛਾ ਜੀ,
ਫੇਰ ਵਗ ਗਏ।
ਅੱਛਾ ਜੀ। ਤੁਸੀਂ ਬਾਅਦ 'ਚ ਵੀ ਕਿਹੜੇ ਹਿਸਾਬ ਨਾਲ ਪਹੁੰਚੇ ਹੋ?
ਬੱਪਾ ਬੱਪਾ ਵਗ ਗਏ।
ਅੱਛਾ ਜੀ,
ਉੱਥੇ ਤਾਂ ਦੋ ਸੌ ਮਰਵਾਤਾ ਉਹਨੇ ਪ੍ਰਾਹੁਣੇ ਨੇ,
ਠੀਕ ਆ। ਅੱਛਾ ਜੀ,
ਮੈਨੂੰ ਵੀ ਮਾਰਦੇ ਸੀ।
ਤੈਨੂੰ ਮਾਰਦੇ ਸੀਗੇ? ਅੱਛਾ ਜੀ। ਫਿਰ ਤੁਸੀਂ ਉੱਥੇ ਰਹੇ ਨਹੀਂ ਫਿਰ?
ਹਾਂ,
ਤੁਸੀਂ ਰਹੇ ਨਹੀਂ ਫਿਰ ਉੱਥੇ? ਅੱਛਾ ਜੀ, ਮਤਲਬ ਵੀ ਜਿਹੜਾ ਮਤਲਬ ਲਾਲ ਸੀ।
ਰਹਿਣ ਵਾਲਾ ਕਿਹੜਾ?
ਹਾਂ ਹਾਂਜੀ ਹਾਂਜੀ। ਤੇ ਲੜਕਾ ਫਿਰ ਲੜਕਾ ਸੁਰਗਵਾਸ ਹੋ ਗਿਆ ਫਿਰ?
ਪਹਿਲਾਂ ਤਾਂ ਮੇਰੀ ਕੁੜੀ ਮੁੰਡਾ ਮਰ ਗਿਆ,
ਅੱਛਾ ਜੀ,
ਫਿਰ ਮੇਰੀ ਕੁੜੀ ਮਰ ਗਈ।
ਅੱਛਾ ਜੀ,
ਪਹਿਲਾਂ ਪ੍ਰਾਹੁਣਾ ਮੁੱਕ ਗਿਆ, ਹੁਣ ਆਹ ਮੁੰਡਾ ਸੀ ਜਿਹਦਾ ਮੈਂ ਆਸਰਾ ਲੈ ਕੇ ਬੈਠੀ ਸੀ, ਉਹ ਵੀ ਬਾਹਰ ਤਾਂ।
ਠੀਕ ਹੈ ਜੀ। ਵੀ ਮੈਂ ਵੀ ਬਾਹਲਾ ਤਕੜਾ ਨਹੀਂ ਹੈਗਾ।
ਮੈਂ ਮੈਂ ਸੁੱਖੇ ਨੂੰ ਮੈਂ ਕਿਹਾ ਮੈਂ ਮੈਨੂੰ ਅੱਜ
ਸੁੱਖਾ ਹੀ, ਮੈਂ ਸੁੱਖਾ ਹੀ ਬੋਲਦਾ ਮੈਂ। ਹਾਂ
ਅੱਜ ਦੀ ਰਾਤ ਮੈਨੂੰ ਰੱਖ ਲੈ, ਤੜਕੇ ਮੈਂ ਵਗ ਜਾਊਂ ਆਪਣੇ।
ਬੀਬੀ ਹੁਣ ਪਤਾ ਕੀ ਗੱਲ ਆ, ਦੇਖੋ ਪਤਾ ਕੀ ਗੱਲ ਆ, ਦੇਖੋ
ਮੈਨੂੰ ਪਰਚੀ ਇੱਕ ਲਿਖ ਦੇ ਪੁੱਤ ਪੜ੍ਹ ਕੇ ਗੱਬ ਵਾਲੀ ਦੇ।
ਬੀਬੀ ਦੇਖੋ ਪਤਾ ਕੀ ਗੱਲ ਆ, ਇੱਕ ਕਮਰਾ ਹੈਗਾ, ਠੀਕ ਹੈ ਨਾ। ਹੁਣ ਪਰਿਵਾਰ ਦੇ ਵਿੱਚ ਗੱਲ ਨਾ ਦੇਖੋ ਬਾਅਦ 'ਚ ਵੀ ਚਲੋ ਮੰਨਦੇ ਹਾਂ ਆਪਾਂ, ਚਲੋ ਵੀ ਮੇਰੀ ਮਾਂ ਵਰਗੀ ਆ, ਠੀਕ ਆ, ਮੰਨਦੇ ਹਾਂ, ਪਰ ਤੁਹਾਨੂੰ ਬਾਅਦ 'ਚ ਵੀ ਮਾਹੌਲ ਦੇ ਵੀ ਪਤਾ।
ਅੱਜ ਦੀ ਰਾਤ ਮੈਨੂੰ ਕੱਟ ਜਾ ਲੈਣ ਦੇ,
ਹੂੰ
ਮਾਤਾ ਸਵਾ ਸਮਾਜ ਸੇਵਾ ਵਾਲੇ ਜਿਹੜੇ ਨਹੀਂ
ਅੱਜ ਦੀ ਕਟਾ ਦੇ ਤੜਕੇ ਮੈਨੂੰ
ਵੀ ਗੱਲ ਇਹ ਸਮਾਜ ਲਈ ਆਏ, ਸਮਾਜ ਲਈ ਆਏ, ਬ- ਰੱਖਣ ਵਾਸਤੇ ਆਇਆ, ਆਪਣਾ ਦੂਜਾ ਘਰ ਆ ਇੱਕ ਹੋਰ।
ਸਮਾਜ ਸੇਵਾ ਵਾਲੇ ਮਾਤਾ ਉਹਨਾਂ ਕੋਲ ਭੇਜਦੀ ਆ, ਉਹਨਾਂ ਕੋਲ ਸਮਾਜ ਸੇਵਕ ਹੁੰਦੇ।
ਉਹਨੇ ਭੇਜ ਦਈਏ ਨਾ ਗੱਲ ਗੱਲ ਕਿਹਾ ਸੀ ਉਹਨੇ ਜਿਹੜਾ ਬਚਣਾ ਆਪਾਂ ਸਾਂਭਣ ਵਾਸਤੇ ਨਾ,
ਕਿਹਨੂੰ ਮੈਨੂੰ ਇੱਕ ਪਰਚੀ ਲਿਖ ਦੇ ਡੱਬ ਵਾਲੀ,
ਤੈਨੂੰ ਪਰਚੀ ਸਾਰੀ ਲਿਖ ਦਾਂਗੇ, ਤੈਨੂੰ ਬਾਅਦ 'ਚ ਨਹੀਂ, ਤੈਨੂੰ ਬਾਅਦ ਚ ਸਾਂਭਣਗੇ ਵੀ।
ਮੈਂ ਡੱਬ ਵਾਲੀ ਜਾਊਂ।
ਹਾਂ, ਸਾਰਾ ਬਾਅਦ ਚ ਕੋਈ ਗੱਲ ਕੋਈ ਗੱਲਬਾਤ ਨਹੀਂ, ਤੈਨੂੰ ਰੋਟੀ ਪਾਣੀ ਵੀ ਮਿਲੂਗਾ, ਤੇਰੀ ਸੇ- ਸੰਭਾਲ ਵੀ ਹੋਊਗੀ, ਠੀਕ ਹੈ ਨਾ
ਪੁੱਤ, ਮੈਨੂੰ ਰੋਟੀ ਦੀ ਕੋਈ ਨਹੀਂ, ਮੈਨੂੰ ਰੋਟੀ ਦੀ ਕੋਈ ਭੁੱਖ ਨਹੀਂ ਲੱਗਦੀ ਜਦ ਮੈਂ ਪਰਿਵਾਰ ਛੋੜ ਕੇ ਇਕੱਲੀ ਰਹਿ ਗਈ ਹਾਂ।
ਬੀਬੀ? ਕਾ ਮੈਂ ਤਾਈਓ ਤੋਂ ਬਾਅਦ 'ਚ ਇਸ ਕਰਕੇ ਮੈਂ ਪੁੱਛਿਆ ਬਾਅਦ ਚ ਵੀ, ਮੈਂ ਕਿਹਾ ਵੀ ਇਸੇ ਕਰਕੇ ਮੈਂ ਮੈਂ ਕਿਹਾ
ਮੈਂ ਪੁੱਤ, ਮੈਂ ਕਿਸੇ ਅੱਗੇ ਰੋਂਦੀ ਨਹੀਂ। ਤੂੰ ਮੇਰਾ ਪੁੱਤ, ਮੇਰਾ ਕਾਲਜਾ ਬਚਦਾ ਮੇਰਾ।
ਬੀਬੀ ਤਾਈਓ ਤੋਂ ਮੈਂ ਤਾਂ- ਤਾਈਓ ਤੋਂ ਮੈਂ ਕਿਹਾ ਤੈਨੂੰ ਲੈ ਕੇ ਆਇਆ ਮੈਂ। ਮੈਂ ਕਿਹਾ ਕੱਲ੍ਹ ਠੰਡ ਕਿੰਨੀ ਪੈਂਦੀ ਆ, ਤੈਨੂੰ ਅੱਗ ਸਕਾਈ ਆ, ਰੋਟੀ ਪਾਣੀ ਗਾਉਣਾ ਤੈਨੂੰ ਮੈਂ ਤਾਂ ਕਿਵੇਂ ਗੱਲ ਹੁਣ ਦੱਸੋ ਪਹਿਲਾਂ ਵੀ ਗੱਲ ਹੁਣ ਮੈਂ ਕਿਸੇ ਕਿਸ ਕ- ਕਸਰ ਤਾਂ ਨਹੀਂ ਛੱਡੀ ਮੈਂ।
ਕੱਲ੍ਹ ਨੂੰ ਮਰੇ ਮੈਨੂੰ
ਮੈਂ ਭਾਵੇਂ ਗਰੀਬ ਹੀ ਆ ਭਾਵੇਂ।
ਮੈਨੂੰ ਪਰਚੀ ਲਿਖ ਦੇ ਇੱਕ, ਮੈਂ ਭੁੱਲ ਜਾਂਦੀ ਹਾਂ ਡੱਬ ਵਾਲੀ ਦੀ। ਮੈਂ ਡੱਬ ਵਾਲੀ ਕੱਲ੍ਹ ਨੂੰ ਵਗ ਜਾਊ।
ਬੀਬੀ ਗੱਲ ਹੁਣ ਪਤਾ ਕੀ ਗੱਲ ਆ, ਹੁਣ ਦੇਖ ਲੈਂਦੇ ਆਪਾਂ ਕੋਈ ਕੋਈ ਗੱਲਬਾਤ ਕਰ, ਕੋਈ ਗੱਡੀ ਤੇ ਚਲੇ ਜਾਗੇ ਤੁਮਰੇ?
ਮੇਰਾ ਭਾਣ ਮੇਰਾ ਭਾਣਜਾ ਉੱਥੇ
ਅੱਛਾ, ਕਿੱਥੇ ਭਾਣਜਾ?
ਬੁਬਸ਼ਹਿਰ। ਮੈਂ ਡੱਬ ਵਾਲੀ ਦਾ ਇੱਕ ਪਰਚੀ ਲਿਖ ਦੇ ਪੁੱਤ ਬਣ ਕੇ।
ਠੀਕ ਹੈ ਬੀਬੀ, ਠੀਕ ਹੈ, ਬ- ਬਹੁਤ ਵਧੀਆ, ਚੰਗੀ ਗੱਲ ਆ। ਵੀ ਦੱਸਣਾ ਵਾ ਜਿਹੜਾ ਦੱਸਣਾ ਫਰਜ਼ ਆ ਆਪਾਂ ਨੂੰ, ਗੱਲ ਦੱਸਣਾ ਫਰਜ਼ ਆ ਆਪਣਾ।
ਬੁਬਸ਼ਹਿਰ ਤੇ ਫਿਰ ਮੈਨੂੰ ਉੱਥੋਂ ਡੱਬ ਵਾਲੀ ਤੋਂ ਬੱਸ ਮਿਲੂ, ਬੁਬਸ਼ਹਿਰ ਵਗ ਜਾਊ।
ਹੂੰ ਹੂੰ ਬੀਬੀ ਗੱਲ ਤੂੰ ਤੈਨੂੰ ਦੀਂਦਾ ਤਾਂ ਕੁਛ ਨਹੀਂ ਗਿਆ। ਮੈਂ ਤੈਨੂੰ ਗੱਲ ਜਦੋਂ ਬਾਅਦ ਚ ਠੰਡ ਲੱਗਦੀ ਸੀ ਉਦੋਂ ਬਾਅਦ ਚ ਮੈਂ ਘਰੇ ਲਿਆਂਦਾ, ਮੈਂ ਕਿਹਾ ਵੀ ਮੇਰੇ ਮਾਂ ਪਿਓ ਵਰਗੇ ਆ। ਬਾਅਦ ਚ ਵੀ ਮੈਂ ਕਿਹਾ ਤੈਨੂੰ ਸਾਂਭਿਆ, ਤੈਨੂੰ ਅੱਗ ਵੀ ਸਕਾਈ, ਠੀਕ ਹੈ ਨਾ? ਮੈਂ ਤੈਨੂੰ ਇਹ ਨਹੀਂ ਬਾਅਦ ਚ ਮੈਂ ਮਿਹਣਾ ਨਹੀਂ ਦਿੰਦਾ ਤੈਨੂੰ। ਮੈਂ ਮੈਂ ਤਾਂ ਆਪਦੇ ਮਾਂ ਪਿਓ ਨੂੰ ਸਮਝਿਆ ਤੇ ਸਮਝਾਂਗੇ, ਠੀਕ ਹੈ ਨਾ? ਤੁਹਾਡੇ ਫਲੇ ਵਾਸਤੇ, ਭਲੇ ਵਾਸਤੇ ਕਰ ਰਹੇ ਆ।
ਅੱਜ ਦੀ ਰਾਤ ਮੇਰੀ ਕਟਾ ਦੇ, ਅੱਜ ਦੀ ਰਾਤ ਕਟਾ ਦੇ, ਤੜਕੇ ਮੈਂ ਇਸ ਵੇਲੇ ਨੂੰ ਵਗ ਜਾਊ।
ਹੂੰ
ਸੋ ਦੋਸਤੋ, ਆਪਾਂ ਮਾਤਾ ਨਾਲ ਗੱਲਬਾਤ ਕੀਤੀ, ਮਾਤਾ ਦੇ ਬਹੁਤ ਜ਼ਿਆਦਾ ਮਾੜੇ ਹਾਲਾਤ ਆ ਵੀ ਮਾਤਾ ਰੋ ਵੀ ਰਹੇ ਨੇ, ਵੀ ਦੇਖਿਆ ਨਹੀਂ ਜਾਂਦਾ ਇੱਕ ਆਮ ਇਨਸਾਨ ਤੋਂ ਤਾਂ। ਤੇ ਅੰਕਲ ਜੀ ਨੇ ਤਾਂ ਫਿਰ ਵੀ ਦੋ ਦਿਨ ਹੋ ਗਏ ਘਰੇ ਸਾਂਭ ਕੇ ਰੱਖੀ ਆ ਤੇ ਰੋਟੀ ਪਾਣੀ ਵੀ ਚੰਗੀ ਤਰ੍ਹਾਂ ਖਵਾਉਂਦੇ ਪਏ ਆ। ਤੇ ਮਾਤਾ ਜੀ ਨਾਲ ਗੱਲਬਾਤ ਕੀਤੀ ਸੀ, ਉਹ ਕਹਿੰਦੇ ਵੀ ਮੈਨੂੰ ਡੱਬ ਪਰਚੀ ਤੇ ਲਿਖ ਕੇ ਦੇ ਦਿਓ ਵੀ ਮੈਂ ਡੱਬ ਵਾਲੀ ਚੱਲ ਜੂੰਗੀ। ਵੀ ਮਾਤਾ ਦੇ ਹਾਲਾਤ ਦੇਖ ਸਕਦੇ ਹੋ ਤੁਸੀਂ ਵੀ ਮਾਤਾ ਇੱਕ ਅੱਖ ਤੋਂ ਮਾਤਾ ਨੂੰ ਦੇਖਦਾ ਨਹੀਂ, ਵੀ ਡੱਬ ਵਾਲੀ ਕਿਵੇਂ ਪਹੁੰਚੂ ਮਾਤਾ। ਤੇ ਮਾਤਾ ਕਹਿੰਦੀ ਵੀ ਬੂਸ਼ਹਿਰ ਮੇਰਾ ਭਾਣਜਾ ਰਹਿੰਦਾ ਵਾ, ਵੀ ਮੈਂ ਉਹਦੇ ਕੋਲ ਚੱਲ ਜੂੰਗੀ, ਕਿਉਂਕਿ ਹੁਣ ਮਾਤਾ ਦੇ ਹਾਲਾਤ ਦੇਖ ਸਕਦੇ ਹੋ ਤੁਸੀਂ, ਮਾਤਾ ਕੋਲੋਂ ਨਹੀਂ ਜਾਇਆ ਜਾਣਾ। ਤੇ ਤੁਸੀਂ ਆਪਦੇ ਆਪ ਫਰਜ਼ ਅਦਾ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਉਹਨਾਂ ਤੱਕ ਜ਼ਰੂਰ ਪਹੁੰਚ ਸਕੇ। ਤੇ ਹੁਣ ਆਪਾਂ ਹੁਣ ਤੱਕ ਵੀ ਮਾਤਾ ਨੂੰ ਆਸ਼ਰਮ ਦੇ ਵਿੱਚ ਸ- ਸਮਾਜ ਸੇਵਕ ਉਹਨਾਂ ਨੂੰ ਆਪਾਂ ਫੋਨ ਲਾਉਂਦੇ ਹਾਂ, ਸਮਾਜ ਸੇਵਕ ਆਉਣਗੇ ਤੇ ਆਪਾਂ ਮਾਤਾ ਨੂੰ ਉੱਥੇ ਭੇ ਉੱਥੇ ਭੇਜ ਦਿੰਦੇ ਹਾਂ, ਕਿਉਂਕਿ ਉੱਥੇ ਸਮਾਜ ਸੇਵਕਾਂ ਕੋਲ ਬਹੁਤ ਸੁਵਿਧਾ ਹੁੰਦੀ ਆ, ਜਿੱਥੇ ਉਹਨਾਂ ਨੂੰ ਅ, ਰੋਟੀ ਪਾਣੀ ਵੀ ਵਧੀਆ ਮਾਤਾ ਨੂੰ ਮਿਲੂਗਾ, ਦਵਾਈ ਵੀ ਮਿਲੂਗੀ। ਕਿਉਂਕਿ ਤੁਸੀਂ ਹੁਣ ਹਾਲਾਤ ਪਿੱਛੇ ਦੇਖ ਸਕਦੇ ਹੋ ਘਰ ਦੇ, ਹੈ ਨਾ, ਕਿਉਂਕਿ ਅੰਕਲ ਜੀ ਦਾ ਤਾਂ ਆਪਦਾ ਬਹੁਤ ਔਖਾ ਗੁਜ਼ਾਰਾ ਹੁੰਦਾ ਵਾ ਤੇ ਮਾਤਾ ਜੀ ਨੂੰ ਇਹਨਾਂ ਨੇ ਸਾਂਭ ਹੀ ਲਿਆ ਤੇ ਇੰਨੇ ਹੀ ਬਹੁਤ ਵੱਡੀ ਗੱਲ ਆ। ਤੇ ਆਪਾਂ ਹੁਣ ਸਮਾਜ ਸੇਵਕਾਂ ਨੂੰ ਫੋਨ ਲਾਉਂਦੇ ਹਾਂ ਤੁਹਾਡੇ ਸਾਹਮਣੇ ਤੇ ਉਹ ਪਰਿਵਾਰ ਬਾਰੇ ਪੁੱਛਦੇ ਹਾਂ। ਤੇ ਮਾਤਾ ਕਹਿੰਦੀ ਵੀ ਮੇਰਾ ਪਰਿਵਾਰ ਮਰਿਆ ਹੋਇਆ ਵਾ ਤੇ ਵੀ ਮੇਰਾ ਇਹ ਮੈਨੂੰ ਡੱਬ ਵਾਲੀ ਭੇਜ ਦਿਓ, ਕਿਉਂਕਿ ਮਾਤਾ ਬਹੁਤ ਜ਼ਿਆਦਾ ਬਿਰਧ ਆ ਤੇ ਇੱਥੇ ਪਿੰਡ 'ਚ ਕੋਈ ਸਾਂਭਦਾ ਵੀ ਨਹੀਂ ਪਿਆ ਮਾਤਾ ਨੂੰ।
ਪਤਾ ਨਹੀਂ ਪਤਾ ਨਹੀਂ ਲੱਗਦਾ, ਪਤਾ ਨਹੀਂ ਲੱਗਦਾ ਉਹਨੂੰ, ਅੱਖ ਇੱਕ ਅੱਖ ਬਾਅਦ ਹੈ ਨਹੀਂ।
ਹਾਂਜੀ, ਨਹੀਂ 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 ਸਾਡੇ ਪਿੰਡ 'ਚੋਂ ਨਹੀਂ ਹੈਗੀ ਜੀ। ਉਹ ਕਹਿੰਦੇ ਵੀ ਮੈਂ ਮੇਰਾ ਇਹ ਪਿੱਛੋਂ ਮੈਂ ਧਨੌਲੇ ਤੋਂ ਆ ਜਾਂ ਬਰਨਾਲੇ ਤੋਂ ਆ।
ਨਹੀਂ ਬਾਈ ਜੀ, ਪਤਾ ਹੀ ਨਹੀਂ ਸਾਨੂੰ ਵੀ, ਮਤਲਬ ਹਾਂ ਪ੍ਰੋਪਰ ਸਾਨੂੰ ਐਡਰੈਸ ਪਤਾ ਹੀ ਨਹੀਂ ਹੈ ਮਾਤਾ ਦਾ, ਕਿਉਂਕਿ ਹੁਣ ਮਾਤਾ ਮਾਤਾ ਬਹੁਤ ਬਿਰਧ ਆ, ਵੀ ਕੀ ਪਤਾ ਹੈ ਨਾ ਵੀ ਉਹ ਉੱਦਾਂ ਹੀ ਕਹੀ ਜਾਂਦੇ ਹੁਣ, ਉਹਨਾਂ ਨੂੰ ਯਾਦਾਸ਼ਤ ਵੀ ਹੈ ਨਹੀਂ ਉਹਨਾਂ ਦੀ ਕੋਈ।
ਸਰਪੰਚ ਸਾਹਿਬ ਨਾਲ ਬਾਅਦ 'ਚ ਮਿਲੀ।
ਭੇਜੀਆਂ ਭੇਜੀਆਂ।
ਹਾਂ ਬਾਈ, ਬਾਈ ਨਹੀਂ ਪਿੰਡ 'ਚ ਨਹੀਂ ਬਾਈ, ਪਿੰਡ 'ਚ ਨਹੀਂ ਰਹਿ ਰਹੇ ਜੀ ਸਾਡੇ। ਨਹੀਂ ਲੰਘ ਨਹੀਂ ਰਹੇ ਜੀ, ਕੋਈ ਛੱਡ ਗਿਆ ਜੀ ਪਿੰਡ ਦੇ ਵਿੱਚ। ਅਤੇ ਇੱਦਾਂ ਮਾਤਾ ਦੱਸ ਨਹੀਂ ਰਹੇ ਜੀ। ਅਤੇ ਹੁਣ ਕਹਿੰਦੇ ਆ ਵੀ ਉਹਨਾਂ ਪਿੰਡ ਦੇ ਵਿੱਚ ਮੇਰੀ ਇਹ ਰਿਸ਼ਤੇਦਾਰੀ ਆ, ਮੇਰੀ ਉਹ ਰਿਸ਼ਤੇਦਾਰੀ ਪਿੰਡ ਦੇ ਵਿੱਚ।
ਯਾਦਾਸ਼ਤ।
ਹਾਂਜੀ ਬਾਈ ਜੀ, ਵੀਡੀਓ ਬਣਾ ਕੇ ਕੱਲ੍ਹ ਸੈਂਡ ਕਰਤੀਆਂ ਸੀਗੀਆਂ ਜੀ, ਅੱਜ ਵੀ ਕੀਤੀਆਂ ਜੀ, WhatsApp 'ਤੇ ਕੀਤੀਆਂ ਹੋਈਆਂ ਜੀ। ਹਾਂਜੀ, ਇਸ ਨੰਬਰ 'ਤੇ ਬੈਕ ਕਾਲ ਕਰ ਦਿਓ ਜੀ। ਠੀਕ। ਸੋ ਦੋਸਤੋ, ਆਪਾਂ ਸਮਾਜ ਸੇਵੀਆਂ ਨੂੰ ਫੋਨ ਕੀਤਾ ਸੀਗਾ ਅਤੇ ਉਹਨਾਂ ਨੇ ਕਿਹਾ ਵੀ ਤੁਸੀਂ ਵੀਡੀਓ ਸੈਂਡ ਕਰ ਦਿਓ ਸਾਨੂੰ ਮਾਤਾ ਦੀਆਂ ਬਣਾ ਕੇ, ਤਾਂ ਆਪਾਂ ਵੀਡੀਓ ਵੀ ਮਾਤਾ ਦੀਆਂ ਸੈਂਡ ਕਰਤੀਆਂ ਅਤੇ ਉਹ ਕਹਿੰਦੇ ਵੀ ਤੁਹਾਨੂੰ ਅਸੀਂ ਬੈਕ ਕਾਲ ਕਰਦੇ ਹਾਂ ਅਤੇ ਵੀ ਫਿਰ ਅਸੀਂ ਦੱਸਦੇ ਹਾਂ। ਸੋ ਅੰਕਲ ਜੀ ਨੇ ਮਾਤਾ ਨੂੰ ਸਾਂਭਿਆ, ਦੋ ਤਿੰਨ ਦਿਨ ਹੋ ਗਏ। ਸੋ ਅੰਕਲ ਜੀ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕੋਈ ਤਾਂ ਆਪਦੇ ਸਗੇ ਮਾਂ ਪਿਓ ਨੂੰ ਨਹੀਂ ਸਾਂਭਦਾ ਅਤੇ ਅੰਕਲ ਜੀ ਨੇ ਫਿਰ ਵੀ ਇੱਕ ਇਨਸਾਨ ਦੀ ਇਨਸਾਨੀਅਤ ਦਾ ਫਰਜ਼ ਅਦਾ ਕੀਤਾ ਵਾ ਮਾਤਾ ਨੂੰ ਸਾਂਭ ਕੇ, ਕਿਉਂਕਿ ਇੰਨੀ ਕੜਾਕੇ ਦੀ ਠੰਡ ਵਿੱਚ ਜੇ ਮਾਤਾ ਬਾਹਰ ਰਹਿੰਦੇ ਤਾਂ ਕੁਛ ਵੀ ਹੋ ਸਕਦਾ ਸੀਗਾ। ਸੋ ਅੰਕਲ ਜੀ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਆਪਦੀ ਇਨਸਾਨੀਅਤ ਦਾ ਫਰਜ਼ ਜ਼ਰੂਰ ਅਦਾ ਕਰਿਓ, ਵੀਡੀਓ ਨੂੰ ਜਲਦ ਤੋਂ ਜਲਦ ਛੇਤੀ ਤੋਂ ਛੇਤੀ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਮਾਤਾ ਦੇ ਘਰ ਦੇ ਲੱਭਣ ਦੇ ਵਿੱਚ ਆਸਾਨੀ ਹੋ ਸਕੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।